ਮੈਮ, ਕਿਸ ਤਰ੍ਹਾਂ ਦਾ ਸਿਨੈਰੀਓ ਜੇ ਆਪਾਂ ਆਲ ਓਵਰ ਦੇਖੀਏ ਚੱਲ ਰਿਹਾ ਇਸ ਟਾਈਮ? ਤੁਸੀਂ ਕੁਝ ਵੀਜ਼ਾਸ ਵੀ ਹੈਗੇ ਆ ਤੁਹਾਡੇ ਕੋਲੇ, ਇਹਨਾਂ ਦੀਆਂ ਪ੍ਰੋਫਾਈਲਸ ਤੇ ਕਿਹੜੀ ਕੰਟਰੀ ਦੇ ਵੀਜ਼ਾਸ ਨੇ, ਇਹ ਵੀ ਤੁਸੀਂ ਮਾੜਾ ਜਿਹਾ ਸਟੂਡੈਂਟ ਨਾਲ ਸ਼ੇਅਰ ਕਰੋ।
ਇਹ ਆਪਾਂ ਤਿੰਨ ਵੀਜ਼ਾਸ ਲਏ ਨੇ ਪਲਵਿੰਦਰ ਜੀ। ਇਹ australia ਦੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਵੀਜ਼ਾਸ ਨੇ। ਇਹਨਾਂ ਤਿੰਨਾਂ ਵੀਜ਼ਾਸ ਜਿਹੜੇ ਸੀਗੇ, ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਸੀਗੀ, ਉਹਦੇ ਵਿੱਚ ਸਟੱਡੀ ਗੈਪ ਸੀਗਾ ਕਾਫੀ, ਆਈਲੈਟਸ ਨਹੀਂ ਕੀਤਾ ਹੋਇਆ ਸੀ ਬੱਚੇ ਨੇ। ਇੱਕ ਬੱਚੇ ਦੀ ਗ੍ਰੈਜੂਏਸ਼ਨ ਤੋਂ ਬਾਅਦ ਆ, ਇੱਕ ਬੱਚੇ ਨੇ ਆਫਟਰ 10th plus 2 ਨਾ ਕਰਕੇ ਡਿਪਲੋਮਾ ਕੀਤਾ ਹੋਇਆ ਸੀਗਾ, ਉਸ ਬੱਚੇ ਦਾ visa ਹੈ। ਇਹ ਅਲੱਗ-ਅਲੱਗ ਪ੍ਰੋਫਾਈਲ ਦੇ ਅਸੀਂ ਵੀਜ਼ਾਸ ਲਏ ਨੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ। ਤੇ australia ਇਸ ਟਾਈਮ ਮੈਂ ਕਹੂੰਗੀ ਕਿ visa ਸਕਸੈਸ ਰੇਟ ਕਾਫੀ ਅੱਛਾ ਜਾ ਰਿਹਾ। ਜਿਹੜੇ ਬੱਚੇ australia ਅਪਲਾਈ ਕਰਨਾ ਚਾਹੁੰਦੇ ਨੇ, ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਲਓ ਔਰ ਪ੍ਰੋਫਾਈਲ ਅਸੈਸਮੈਂਟ ਲੈ ਕੇ ਨਾਲ ਦੀ ਨਾਲ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਕੈਟਾਗਰੀ ਦੇ ਵਿੱਚ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਸਾਡੇ ਕੋਲ 407, 408, 407 ਦੇ ਵਿੱਚ ਅਸੀਂ ਟ੍ਰੇਨਿੰਗ visa ਪ੍ਰੋਵਾਈਡ ਕਰ ਰਹੇ ਹਾਂ। ਟ੍ਰੇਨਿੰਗ visa ਤੋਂ ਮਤਲਬ ਇਹ ਆ ਕਿ ਸਟੂਡੈਂਟ ਉੱਥੇ ਜਾ ਕੇ ਟ੍ਰੇਨਿੰਗ ਲਊਗਾ। ਚਾਹੇ ਤੁਸੀਂ ਬੀਕਾਮ ਕੀਤੀ ਹੋਈ ਆ, ਉੱਥੇ ਤੁਸੀਂ ਕਿਸੇ ਵੀ ਹੋਰ ਕੈਟਾਗਰੀ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਪਣਾ 482 ਜਿਹੜਾ ਉਹ ਆਪਣਾ ਪਾ ਲਓਗੇ, ਉੱਥੇ work permit ਅਪਲਾਈ ਕਰ ਸਕਦੇ ਹੋ, pr ਵੀ ਅਪਲਾਈ ਕਰ ਸਕਦੇ ਹੋ। ਤੇ ਇਹ ਜਿਹੜੀਆਂ ਸਬ ਕਲਾਸ ਹੈ, ਸਭ ਤੋਂ ਪਹਿਲਾਂ ਇਹਨਾਂ ਸਬ ਕਲਾਸ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਨੂੰ ਅਸੈਸਮੈਂਟ ਦੀ ਜ਼ਰੂਰਤ ਹੁੰਦੀ ਆ। ਸਭ ਤੋਂ ਪਹਿਲਾਂ ਤੁਸੀਂ ਆਪਣੇ ਡਾਕੂਮੈਂਟ ਅਸੈਸ ਕਰਵਾਓ, ਅਸੈਸਮੈਂਟ ਲਓ, ਤਾਂ ਕਿ ਤੁਹਾਡੀ ਅਸੈਸਮੈਂਟ ਤੋਂ ਬਾਅਦ ਅਸੀਂ ਤੁਹਾਨੂੰ ਕਲੀਅਰ ਕਰ ਸਕੀਏ ਕਿ ਕਿਸ ਕੈਟਾਗਰੀ 'ਚ ਤੁਹਾਡਾ ਜਿਹੜਾ ਪ੍ਰੋਫਾਈਲ ਹੈ ਐਲੀਜੀਬਲ ਆ ਤੇ ਕਿਸ ਕੈਟਾਗਰੀ 'ਚ ਅਪਲਾਈ ਕਰਕੇ ਅਸੀਂ ਤੁਹਾਡਾ visa ਲੈ ਸਕਦੇ ਹਾਂ। ਔਰ ਜਿਹੜਾ ਵੀ ਸਟੂਡੈਂਟ ਇਸ ਟਾਈਮ ਅਪਲਾਈ ਕਰਨਾ ਚਾਹੁੰਦਾ ਹੈ, ਜਾਂ ਉਹਨੇ ਪਲੱਸ 2 ਕੀਤੀ ਹੈ, ਜਾਂ ਉਹਦਾ ਪਲੱਸ 2 ਤੋਂ ਬਾਅਦ ਗੈਪ ਪੈ ਗਿਆ, ਜਾਂ ਉਹਨੇ australia ਤੋਂ ਹੀ ਰਿਫਿਊਜ਼ਲ ਰਹੀ ਆ, ਈਵਨ ਕਿ ਹਰ ਕੰਸਲਟੈਂਟ ਕਹਿੰਦਾ ਕਿ australia ਤੋਂ ਰਿਫਿਊਜ਼ਲ ਆਉਣ ਤੋਂ ਬਾਅਦ visa ਲੈਣਾ ਈਜ਼ੀ ਨਹੀਂ ਹੈ, visa ਲੈਣਾ ਬਹੁਤ ਔਖਾ ਹੈ। ਤੇ ਅਸੀਂ ਚੈਲੰਜ ਕਰਦੇ ਹਾਂ ਉਸ ਪ੍ਰੋਫਾਈਲ ਨੂੰ ਕਿ ਅਸੀਂ ਤੁਹਾਨੂੰ visa ਲੈ ਕੇ ਦੇਵਾਂਗੇ, ਭਾਵੇਂ ਤੁਹਾਡੀ australia ਤੋਂ ਰਿਫਿਊਜ਼ਲ ਹੈ, ਜੇ ਤੁਸੀਂ australia ਹੀ ਅਪਲਾਈ ਕਰੋਗੇ, ਅਸੀਂ ਤੁਹਾਨੂੰ visa ਜਿਹੜਾ ਉਹ ਤੁਹਾਨੂੰ ਦੱਸਾਂਗੇ। ਮੈਂ ਇਹ ਨਹੀਂ ਕਹਿੰਦੀ ਕਿ 100% ਸਕਸੈਸ ਰੇਟ ਰਹਿੰਦਾ। ਪਹਿਲਾਂ ਅਸੀਂ ਅਸੈਸਮੈਂਟ ਕਰਦੇ ਹਾਂ, ਜਦੋਂ ਅਸੈਸਮੈਂਟ ਹੁੰਦੀ ਹੈ ਉਸ ਟਾਈਮ ਅਸੀਂ ਕਲੀਅਰ ਕਰ ਦਿੰਦੇ ਹਾਂ ਸਟੂਡੈਂਟ ਨੂੰ, ਤੇਰੇ visa ਦੇ ਵਿੱਚੋਂ ਕਿੰਨੇ ਕੁ ਚਾਂਸਿਸ ਹੈ ਤੇਰਾ visa ਜਿਹੜਾ ਉਹ ਨਿਕਲ ਸਕਦਾ ਹੈ ਜਾਂ ਨਹੀਂ ਨਿਕਲ ਸਕਦਾ। ਬਟ ਰਿਫਿਊਜ਼ਲ ਵਾਲੇ ਜਿਹੜੇ ਬੱਚੇ ਸਾਡੇ, ਭਾਵੇਂ australia ਤੋਂ ਰਿਫਿਊਜ਼ਲ ਹੈ, ਇੱਕ ਵਾਰ ਸਾਡੇ ਕੋਲ ਜ਼ਰੂਰ ਕੰਟੈਕਟ ਕਰਨ ਤਾਂ ਕਿ ਅਸੀਂ ਉਹਨਾਂ ਨੂੰ ਗਾਈਡ ਕਰ ਸਕੀਏ। ਜਿਹੜਾ ਬੱਚਾ ਥੱਕ ਹਾਰ ਕੇ ਬੈਠ ਗਿਆ ਕਿ ਮੈਂ ਅਪਲਾਈ ਨਹੀਂ ਕਰ ਸਕਦਾ, ਮੈਂ ਜਾ ਹੀ ਨਹੀਂ ਸਕਦਾ, ਇਸ ਟਾਈਮ ਬਹੁਤ ਹਰਾਸ਼ ਆ, ਉਹ ਇੱਕ ਵਾਰ ਜ਼ਰੂਰ ਕਾਲ ਕਰੇ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਦੇ ਆਫਿਸ ਦੇ ਵਿੱਚ, ਤਾਂ ਕਿ ਉਹਨੂੰ ਅਸੀਂ ਸੇਧ ਦੇ ਸਕੀਏ, ਉਹਨੂੰ ਅਸੀਂ ਡਾਇਰੈਕਸ਼ਨ ਦੇ ਸਕੀਏ, ਕਿਉਂਕਿ ਅਸੀਂ ਬੈਕ ਟੂ ਬੈਕ ਜਿੰਨੇ ਵੀ ਆਪਣੀਆਂ ਪ੍ਰੋਫਾਈਲਸ ਹੈ, ਜਿੰਨੀਆਂ ਵੀ ਅਸੈਸਮੈਂਟ ਲੈਂਦੇ ਆ, ਉਹਨਾਂ ਦੇ visa ਸਕਸੈਸ ਰੇਸ਼ੋ ਜਿਹੜੀ ਆ 70 80 ਅਸੀਂ ਕੱਢ ਲੈਂਦੇ ਆ ਕਿ 70 80% ਸਾਡੇ ਵੀਜ਼ਾਸ ਜਿਹੜੇ ਆ ਉਹ ਗ੍ਰਾਂਟ ਹੁੰਦੇ ਨੇ। ਤੇ ਇਸ ਤਰ੍ਹਾਂ australia ਦੇ ਵਿੱਚ ਜਿਹੜਾ ਇਸ ਟਾਈਮ ਸਾਡੇ ਕੋਲ ਅਸੈਸਮੈਂਟ ਪ੍ਰੋਗਰਾਮ ਆ PR ਦੇ ਲਈ, ਜਿਹਦੇ ਵਿੱਚ ਅਸੀਂ ਕਿ ਬੱਚੇ ਦੀ ਉਹਦੇ ਵਿੱਚ ਅਸੀਂ ਦੇਖਾਂਗੇ ਤੁਹਾਡਾ ਪ੍ਰੋਫਾਈਲ ਕੀ ਆ। ਜਿਹੜੀ ਉਹ ਅਸੈਸਮੈਂਟ ਹੋਣ ਤੋਂ ਬਾਅਦ ਤੁਹਾਡੀ 90% PR ਜਿਹੜੀ ਉਹ ਆਸਟ੍ਰੇਲੀਆ ਦੀ ਕਲੀਅਰ ਹੋ ਜਾਂਦੀ ਆ। ਉਹਦੇ ਵਿੱਚ ਡਾਕੂਮੈਂਟ ਕਿਵੇਂ ਦੇ ਚਾਹੀਦੇ ਨੇ, ਪੇਪਰ ਵਰਕ ਕਿਵੇਂ ਦਾ ਚਾਹੀਦਾ ਹੈ। ਇੱਕ ਵਾਰ ਬੱਚਾ ਅਸੈਸਮੈਂਟ ਲਊਗਾ, ਜਦੋਂ ਸਾਡੇ ਕੋਲ ਆਪਣੇ ਪ੍ਰੋਫਾਈਲ ਭੇਜੂਗਾ ਕਿ ਮੇਰਾ ਪ੍ਰੋਫਾਈਲ ਇਹ ਆ, ਉਹਦੇ ਵਿੱਚ ਵੀ ਅਲੱਗ-ਅਲੱਗ ਕੈਟਾਗਰੀ 'ਚ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ। ਬਟ ਉਹਨਾਂ ਦੀ ਇੱਕ ਵੈਬਸਾਈਟ ਆ ਜਿਹਦੇ ਵਿੱਚ ਆਪਾਂ ਅਸੈਸ ਕਰਦੇ ਹਾਂ ਡਾਕੂਮੈਂਟ। ਉਹਨਾਂ ਦੀ ਵੈਬਸਾਈਟ ਦੇ ਵਿੱਚ ਤੁਹਾਡੇ ਡਾਕੂਮੈਂਟ ਅਸੀਂ ਪੁੱਟ ਔਨ ਕਰ ਦਾਂਗੇ। ਉੱਥੋਂ ਆਸਟ੍ਰੇਲੀਆ ਦੀ ਵੈਬਸਾਈਟ ਤੋਂ, ਗਵਰਨਮੈਂਟ ਦੀ ਵੈਬਸਾਈਟ ਤੋਂ ਤੁਹਾਡੇ ਜਿਹੜੇ ਡਾਕੂਮੈਂਟ ਆ ਉਹ ਅਸੈਸਮੈਂਟ ਹੋ ਕੇ ਆਊਗੀ। ਉਹ ਅਸੈਸਮੈਂਟ ਹੋਣ ਤੋਂ ਬਾਅਦ 80-90% ਸ਼ੋਰਟੀ ਹੋ ਜਾਂਦੀ ਹੈ ਕਿ ਤੁਸੀਂ ਆਸਟ੍ਰੇਲੀਆ ਦੀ PR ਲੈ ਸਕਦੇ ਹੋ। ਤੇ ਉਹਨੂੰ ਅਸੀਂ ਅਸੈਸਮੈਂਟ ਡਾਕੂਮੈਂਟਸ ਮੰਨਦੇ ਹਾਂ। ਪਹਿਲਾਂ ਅਸੈਸ ਅਸੀਂ ਖੁਦ ਕਰਦੇ ਹਾਂ, ਫਿਰ ਸਾਡਾ ਮਾਰਾ ਕਰਦਾ, ਫਿਰ ਅਸੀਂ ਗਵਰਨਮੈਂਟ ਦੀ ਵੈਬਸਾਈਟ ਜਿਹੜੀ ਹੈ PR ਦੀ ਲਈ ਹੈ, ਉੱਥੇ ਡਾਕੂਮੈਂਟ ਅਸੈਸਮੈਂਟ ਲੈਂਦੇ ਹਾਂ, ਕਿਉਂਕਿ ਪ੍ਰੋਪਰ ਇੱਕ ਵੇ ਹੁੰਦਾ ਅਪਲਾਈ ਕਰਨ ਦਾ ਤੇ ਇੱਕ ਤਰੀਕਾ ਹੁੰਦਾ। ਜੇ ਅਸੀਂ ਸਟੈਪ ਬਾਏ ਸਟੈਪ ਉਸ ਤਰੀਕੇ ਨੂੰ ਫੋਲੋ ਕਰਾਂਗੇ ਤਾਂ visa ਸਕਸੈਸ ਰੇਟ ਵੀ ਕੱਢ ਜਾਵਾਂਗੇ ਤੇ ਸਾਨੂੰ ਡਾਇਰੈਕਸ਼ਨ ਜਿਹੜੀ ਆ ਉਹ ਦਿਖਣੀ ਬਹੁਤ ਇੰਪੋਰਟੈਂਟ ਆ। ਜਦੋਂ ਅਸੀਂ ਕਿਸੇ ਕੰਟਰੀ ਦੇ ਵਿੱਚ ਸੈਟਲਮੈਂਟ ਦੀ ਚੀਜ਼ ਸੋਚਦੇ ਹਾਂ ਕਿ ਅਸੀਂ ਸੈਟਲਮੈਂਟ ਹੋਣਾ, ਉਹ ਡਾਇਰੈਕਸ਼ਨ ਤੁਹਾਨੂੰ ਇੱਕ ਮਾਹਿਰ ਬੰਦਾ ਜਾਂ ਇੱਕ ਨੌਲੇਜੇਬਲ ਬੰਦਾ ਹੀ ਤੁਹਾਨੂੰ ਦਿਖਾ ਸਕਦਾ ਹੈ। ਇਸ ਕਰਕੇ ਆਪਣੀ ਪ੍ਰੋਫਾਈਲਸ, ਜਿਹੜੇ ਬੱਚੇ ਸਾਡੇ ਕਾਫੀ ਅਹਿਮਦਾਬਾਦ ਤੋਂ ਬੱਚੇ ਆ, ਉਹ ਪੰਜਾਬੀ 'ਚ ਵੀ ਮੇਰਾ ਸ਼ੋਅ ਸੁਣਦੇ ਆ। ਹੁਣ ਮੇਰੇ ਅਹਿਮਦਾਬਾਦ ਦੇ ਬਹੁਤ ਸਾਰੇ ਪ੍ਰੋਫਾਈਲ ਨੇ ਆਸਟ੍ਰੇਲੀਆ PR ਲਈ ਤੇ canada PR ਦੇ ਲਈ, ਤੇ ਉਹਨਾਂ ਨੂੰ ਮੈਂ ਇਹੀ ਗਾਈਡ ਕਰੂੰਗੀ, ਕਿਉਂਕਿ ਮੇਰੇ ਕੋਲੋਂ ਹਰ ਬੱਚੇ ਨਾਲ ਗੱਲ ਨਹੀਂ ਹੁੰਦੀ, ਮੈਂ ਹਰ ਬੱਚੇ ਨੂੰ ਟਾਈਮ ਨਹੀਂ ਦੇ ਪਾਉਂਦੀ ਫੋਨ ਕਾਲ ਦੇ ਉੱਤੇ, ਕਿਉਂਕਿ ਹਰ ਬੱਚਾ ਟਰਾਈ ਕਰਦਾ ਕਿ ਉਹ ਮੈਨੂੰ ਮਿਲੇ। ਇਸ ਕਰਕੇ ਤੁਸੀਂ PR ਦੇ ਲਈ canada ਲਈ ਅਪਲਾਈ ਕਰਨਾ ਹੈ, ਆਸਟ੍ਰੇਲੀਆ ਲਈ ਅਪਲਾਈ ਕਰਨਾ, ਅਸੈਸਮੈਂਟ ਲਈ ਆਪਣੇ ਡਾਕੂਮੈਂਟਸ ਜਮ੍ਹਾਂ ਕਰਾਓ, ਕੰਪਨੀ ਦੀ ਅਸੈਸਮੈਂਟ ਜੋ ਫੀਸ ਆ ਉਹਨੂੰ ਪੇ ਕਰੋ, ਜੋ ਉਹਨਾਂ ਦੀ ਵੈਬਸਾਈਟ 'ਤੇ ਲਿਖੀ ਹੋਈ ਆ ਉਹਨਾਂ ਦੀ ਅਸੈਸਮੈਂਟ ਫੀਸ ਹੈ। ਉਹਨਾਂ ਦੀ ਅਸੈਸਮੈਂਟ ਫੀਸ ਕਰਨ ਤੋਂ ਬਾਅਦ, ਦੇਣ ਤੋਂ ਬਾਅਦ, ਆਪਾਂ ਅਸੈਸਮੈਂਟ ਲੈਣ ਤੋਂ ਬਾਅਦ ਹੀ ਅਗਲਾ ਸਟੈਪ ਲੈ ਸਕਦੇ ਹਾਂ। ਬਾਰ-ਬਾਰ ਤੁਸੀਂ 50 ਵਾਰ ਵੀ ਮੈਨੂੰ ਕਾਲ ਕਰੋਗੇ, ਮੇਰਾ ਇੱਕ ਹੀ ਸਵਾਲ ਹੋਊਗਾ, ਇੱਕ ਹੀ ਜਵਾਬ ਹੋਊਗਾ ਤੁਹਾਡੇ ਹਰ ਸਵਾਲ ਦਾ ਕਿ ਸਭ ਤੋਂ ਇੰਪੋਰਟੈਂਟ ਅਸੈਸਮੈਂਟ ਹੈ, ਕਿ ਜਿੰਨਾ ਚਿਰ ਤੁਹਾਡੇ ਡਾਕੂਮੈਂਟ ਸਾਡੀ ਟੀਮ ਅਸੈਸ ਨਹੀਂ ਕਰਦੀ, ਜਿੰਨਾ ਚਿਰ ਉਹਨਾਂ ਦੀ ਵੈਬਸਾਈਟ 'ਤੇ ਗਵਰਨਮੈਂਟ ਦੀ ਅਸੈਸ ਨਹੀਂ ਹੁੰਦੇ, ਓਨਾ ਚਿਰ ਅਸੀਂ PR ਦੀ ਨੈਕਸਟ ਡਾਇਰੈਕਸ਼ਨ ਵੱਲ ਕਿਸੇ ਵੀ ਰਸਤਾ ਕੋਈ ਵੇ ਨਹੀਂ ਹੈ। ਇਹ ਫਸਟ ਸਟੈਪ ਹੈ, ਪਹਿਲੀ ਸੀੜੀ ਹੈ ਜਿਹੜੀ ਸਾਨੂੰ ਚੜ੍ਹਨੀ ਬਹੁਤ ਇੰਪੋਰਟੈਂਟ ਹੈ।
ਬਿਲਕੁਲ, ਬਹੁਤ ਹੀ ਵਿਸਤਾਰ ਦੇ ਨਾਲ ਮੈਮ ਨੇ ਦੱਸਤਾ ਕਿ ਕਿਸ ਤਰ੍ਹਾਂ ਨਾਲ ਤੁਸੀਂ ਆਸਟ੍ਰੇਲੀਆ ਹਜੇ ਵੀ ਜਾ ਸਕਦੇ ਹੋ। ਬਹੁਤ ਸਾਰੇ ਬੱਚੇ ਘਬਰਾ ਜਾਂਦੇ ਆ ਕਿ ਸ਼ਾਇਦ ਆਸਟ੍ਰੇਲੀਆ visa ਨਹੀਂ ਦਿੰਦਾ ਜਾਂ ਫਿਰ ਬਹੁਤ ਮੁਸ਼ਕਿਲ ਹੋ ਚੁੱਕਾ ਹੈ GST ਦਾ ਕ੍ਰਾਈਟੀਰੀਆ ਮੀਟ ਕਰਨਾ ਜਾਂ ਫਿਰ ਸਟੂਡੈਂਟ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ। ਪਰ ਇਸ ਦੇ ਬਾਵਜੂਦ ਵੀ ਕਲਚਰ ਐਕਸਚੇਂਜ ਦਾ ਪ੍ਰੋਗਰਾਮ ਰਾਹੀਂ, ਜਿਵੇਂ ਮੈਮ ਨੇ ਦਿਖਾਇਆ ਕਿ ਤਿੰਨ ਬੱਚਿਆਂ ਦੇ ਜਿਹੜੇ ਵੀਜ਼ੇ ਆਏ ਹੈਗੇ ਆ, ਇਸੇ ਤਰੀਕੇ ਨਾਲ ਤੁਸੀਂ ਵੀ visa ਲੈ ਸਕਦੇ ਹੋ। PR ਦੇ ਲਈ ਅਪਲਾਈ ਕਰਨਾ ਤਾਂ ਤੁਹਾਡੇ ਕੋਲ ਬਹੁਤ ਸਾਰੀਆਂ ਆਪਸ਼ਨ ਤੁਹਾਨੂੰ ਦੇਊਗਾ ਕ੍ਰੀਏਟਿਵ ਫਿਊਚਰ ਕੌਂਸਲੈਂਜਾ। ਜਿਹੜੇ ਵੀ ਸਟੂਡੈਂਟ ਸਾਡੇ ਨਾਲ ਜੁੜੇ ਹੋਏ ਆ, ਕਿਹੜੇ ਵੀ ਦਰਸ਼ਕ ਜਿਹੜੇ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ, ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਆ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਮੋਹਾਲੀ ਆ ਕੇ ਤੁਸੀਂ ਫੇਜ਼ 2 ਦੇ ਵਿੱਚ ਮਿਲ ਸਕਦੇ ਹੋ। ਇਸ ਤੋਂ ਇਲਾਵਾ ਜਲੰਧਰ, ਅਹਿਮਦਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲ ਦੇ ਆਫਿਸ ਨੇ, ਉੱਥੇ ਵੀ ਵਿਜ਼ਿਟ ਕੀਤਾ ਜਾ ਸਕਦਾ ਜੇ ਕੋਈ ਅਦਰ ਸਟੇਟ ਤੋਂ, ਗੁਜਰਾਤ ਤੋਂ ਸਾਡਾ ਸ਼ੋਅ ਦੇਖ ਰਿਹਾ, ਜਾਂ ਫਿਰ ਤੇਲੰਗਾਨਾ ਦੇ ਵਿੱਚ ਵੀ ਮੈਮ ਦਾ ਆਫਿਸ ਹੈਗਾ, ਹੈਦਰਾਬਾਦ ਦੇ ਵਿੱਚ, ਉੱਥੇ ਵੀ ਵਿਜ਼ਿਟ ਕੀਤਾ ਜਾ ਸਕਦਾ ਜੇ ਕੋਈ ਉੱਧਰੋਂ ਹੈਗਾ, ਇੱਛੁਕ ਹੈਗਾ ਵਿਦੇਸ਼ ਜਾਣ ਦਾ ਸਹੀ ਤਰੀਕੇ ਦੇ ਨਾਲ ਆਪਣਾ। ਜਿਵੇਂ ਮੈਮ ਨੇ ਕਿਹਾ ਕਿ ਅਸੈਸਮੈਂਟ ਬਹੁਤ ਜ਼ਰੂਰੀ ਹੈ। ਅਸੈਸਮੈਂਟ ਦੇ ਲਈ ਮੈਮ, ਜਿਵੇਂ ਤੁਸੀਂ ਕਿਹਾ ਅਸੈਸਮੈਂਟ ਤਾਂ ਚਲੋ ਕਰਵਾਉਣੀ ਹੈ, ਹੈ ਨਾ, ਪਰ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ, ਕਿੰਨੀ ਕੁ ਜੋਬ ਹੋਣੀ ਚਾਹੀਦੀ, ਕਿੰਨਾ ਕੁ ਐਕਸਪੀਰੀਅੰਸ ਹੋਣਾ ਚਾਹੀਦਾ, ਜਿਹੜੀ ਤੁਸੀਂ ਹੁਣ PR ਦੀ ਗੱਲ ਕਰ ਰਹੇ ਸੀ ਉਹਦੇ ਲਈ?
ਦੇਖੋ ਪਲਵਿੰਦਰ ਜੀ, ਜਿਹੜਾ PR ਦੇ ਵਿੱਚ ਹੈ, ਜੋਬ ਐਕਸਪੀਰੀਅੰਸ ਕੀ ਕਾਊਂਟ ਨਹੀਂ ਕਰਦਾ। ਹੁਣ ਹਰ ਹਰ ਕੈਟਾਗਰੀ ਦੇ ਲਈ ਉਹਨਾਂ ਨੇ ਅਲੱਗ ਪ੍ਰੋਫਾਈਲ ਨੂੰ ਜਿਹੜਾ ਹੈ, ਇਸੇ ਕਰਕੇ ਉਹਨਾਂ ਨੇ ਵੈਬਸਾਈਟ, ਅਸੈਸਮੈਂਟ ਵੈਬਸਾਈਟ ਬਣਾਈ ਆ ਉਹਨਾਂ ਨੇ ਕਿ ਇੱਥੇ ਸਭ ਤੋਂ ਪਹਿਲਾਂ ਡਾਕੂਮੈਂਟ ਅਸੈਸ ਹੋਣਗੇ। ਹੁਣ ਕੋਈ ਵੀ ਕੰਸਲਟੈਂਟ ਤੁਹਾਨੂੰ ਬੇਵਕੂਫ ਨਹੀਂ ਬਣਾ ਸਕਦਾ ਕਿ ਮੈਨੂੰ 5 ਸਾਲ ਦਾ ਐਕਸਪੀਰੀਅੰਸ ਦੇ ਦਿਓ, ਮੇਰੇ ਤੋਂ canada ਦੀ PR ਲੈ ਲਓ, ਮੈਨੂੰ 2 ਸਾਲ ਦਾ ਐਕਸਪੀਰੀਅੰਸ ਦੇ ਦਿਓ, ਮੈਨੂੰ ਸਕਿੱਲਸ ਆਪਣੇ ਦੇ ਦਿਓ ਕਿ ਤੁਸੀਂ ਇਹ ਕੋਰਸ ਕੀਤਾ ਹੋਇਆ ਕਿਸੇ ਵੀ ਸਕਿੱਲਸ ਦੇ ਵਿੱਚ ਤੇ ਤੁਸੀਂ PR ਲੈ ਲਓ। ਹੁਣ ਤਾਂ ਹੀ ਅਸੀਂ ਗੱਲ ਨਹੀਂ ਕਰਦੇ, ਹਰ ਕੈਟਾਗਰੀ ਦੇ ਲਈ ਉਹਨਾਂ ਦੀ ਸਕਿੱਲ ਅਸੈਸਮੈਂਟ ਅਲੱਗ ਆ ਤੇ ਇਸ ਕਰਕੇ ਉੱਥੇ ਸਕਿੱਲ ਅਸੈਸਮੈਂਟ ਜਦੋਂ ਤੁਹਾਡੀ ਉੱਥੋਂ ਕਲੀਅਰ ਹੋ ਜਾਂਦੀ ਆ, ਫਾਈਨਲ ਹੋ ਜਾਂਦੀ ਆ, ਉਸ ਤੋਂ ਬਾਅਦ ਹੀ ਤੁਸੀਂ ਆਪਣੇ ਡਾਕੂਮੈਂਟ PR ਲਈ ਪੁੱਟ ਔਨ ਕਰ ਸਕਦੇ ਹੋ। ਤੇ ਜੋਬ ਆਫਰ ਆਪਸ਼ਨ ਵੀ ਸਾਡੇ ਕੋਲ ਅਵੇਲੇਬਲ ਨੇ। ਅਸੈਸਮੈਂਟ ਦੇ ਵਿੱਚ ਸਾਨੂੰ ਕਲੀਅਰ ਹੋ ਜਾਂਦਾ ਕਿ ਤੁਹਾਡੇ ਇੰਨੇ ਪੁਆਇੰਟ ਬਣ ਰਹੇ ਨੇ, ਇਹ ਡਾਕੂਮੈਂਟ ਤੁਹਾਡੇ ਅਸੈਸ ਹੋ ਗਏ ਨੇ। ਅਸੈਸ ਦਾ ਮਤਲਬ ਸਾਰੇ ਤੁਹਾਡੇ ਡਾਕੂਮੈਂਟਸ ਵੈਰੀਫਾਈ ਹੁੰਦੇ ਨੇ ਉਸ ਵੈਬਸਾਈਟ ਦੇ ਉੱਤੇ, ਪ੍ਰੋਪਰ ਤਰੀਕੇ ਨਾਲ ਤੁਹਾਡੇ ਡਾਕੂਮੈਂਟਸ ਚੈੱਕ ਹੋਣਗੇ। ਉਹਦੇ ਵਿੱਚ ਤੁਸੀਂ ਜਿਵੇਂ ਬੱਚਿਆਂ ਨੇ ਪੰਜਾਬ ਹਰਿਆਣਾ ਬੋਰਡ ਦੇ ਵਿੱਚ ਪਹਿਲਾਂ ਬਹੁਤ ਸਾਰੀਆਂ ਜਾਅਲੀ ਡਿਗਰੀਆਂ, ਜਾਅਲੀ ਸਰਟੀਫਿਕੇਟ ਲਾ ਦਿੱਤੇ ਸੀ, ਹੁਣ ਕੀ ਉਹਨਾਂ ਨੇ ਵੈਬਸਾਈਟ ਹੀ ਐਵੇਂ ਦੀ ਹੈ ਜਿਹਦੇ ਵਿੱਚ ਪ੍ਰੋਪਰ ਡਾਕੂਮੈਂਟ ਅਸੈਸਮੈਂਟ ਹੁੰਦੀ ਆ, ਉਸ ਤੋਂ ਬਾਅਦ then ਅਸੀਂ ਫਾਈਲ ਜਿਹੜੀ ਉਹ ਪੁੱਟ ਔਨ ਕਰ ਸਕਦੇ ਆ। ਤੇ ਇਸ ਕਰਕੇ ਡਾਕੂਮੈਂਟ ਅਸੈਸਮੈਂਟ ਦੇ ਲਈ ਹੀ ਮੈਂ ਕਹਿ ਰਹੀ ਹਾਂ, ਕਿਉਂਕਿ ਮੈਂ ਸਪੈਸੀਫਿਕ ਕਿਸੇ ਵੀ ਪ੍ਰੋਫਾਈਲ ਨੂੰ, ਭਾਵੇਂ ਮੈਨੂੰ ਬੇਕਰ ਦੇ ਦਿਓ, ਭਾਵੇਂ ਮੈਨੂੰ ਤੁਸੀਂ ਕੋਈ ਵੀ ਜਿਮਰ ਜਿਹੜੇ ਹੁੰਦੇ ਨੇ ਸਾਡੇ ਜਿਮ ਟ੍ਰੇਨਰ ਉਹ ਦੇ ਦਿਓ, ਰਿਸੈਪਸ਼ਨਿਸਟ ਦਾ ਪ੍ਰੋਫਾਈਲ ਵੀ ਚੱਲ ਜਾਊਗਾ, ਭਾਵੇਂ ਕੋਈ OT technician ਹੈ, ਭਾਵੇਂ ਕੋਈ ਐਂਬੂਲੈਂਸ ਡਰਾਈਵਰ ਹੈ, ਹੁਣ ਉਹਦੀ ਡਾਕੂਮੈਂਟ ਅਸੈਸਮੈਂਟ ਹੋਊਗੀ, ਫਿਰ then ਉਹਦੇ ਵਿੱਚ ਕਲੀਅਰ ਹੋ ਜਾਊਗਾ ਕਿ ਇਹ ਬੰਦਾ ਜਿਹੜਾ ਇਹ ਅਸੈਸਮੈਂਟ ਤੋਂ ਬਾਅਦ ਇਹਦੇ ਇੰਨੇ ਪੁਆਇੰਟ ਬਣਦੇ ਨੇ, ਇਹ ਡਾਕੂਮੈਂਟ ਲਾ ਕੇ ਆਪਣੀ PR ਜਿਹੜੀ ਉਹ ਪੁੱਟ ਔਨ ਕਰ ਸਕਦਾ। ਹਰ ਪ੍ਰੋਫਾਈਲ ਦੇ ਲਈ ਅਵੇਲੇਬਲ ਆ, ਚਾਹੇ ਤੁਸੀਂ ਕੁਛ ਵੀ ਕੀਤਾ ਹੋਇਆ। ਬ੍ਰਿਕ ਲੇਅਰ ਦਾ ਜਿਹੜਾ ਕੋਰਸ ਹੁੰਦਾ ਹੈ, ਆਪਣੇ ਤਾਂ ਬ੍ਰਿਕ ਲੇਅਰ ਦਾ ਇੱਥੇ ਕੋਰਸ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ, ਪਰ ਉੱਥੇ ਬ੍ਰਿਕ ਲੇਅਰ ਵਾਲੇ ਜਿਹੜੇ ਬੰਦੇ ਨੇ ਉਹਨਾਂ ਦੀ ਹਾਈ ਡਿਮਾਂਡ ਹੈ। ਬ੍ਰਿਕ ਲੇਅਰ ਤੋਂ ਭਾਵ ਹੈ ਕਿ ਜਿਹੜੇ ਮਿਸਤਰੀ, ਰਾਜ ਮਿਸਤਰੀ ਦਾ ਕੰਮ ਕਰਦੇ ਨੇ ਸਾਡੇ ਇੱਥੇ ਇੰਡੀਆ ਦੇ ਵਿੱਚ, ਉਹਨਾਂ ਕੋਲ ਜੇ ਅੱਛਾ ਐਕਸਪੀਰੀਅੰਸ ਹੈਗਾ ਹੈ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ, ਉਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਜੈਕਸ਼ਨ ਹੋ ਰਹੀਆਂ, ਤਾਂ ਉਹ ਵੀ ਸਾਡੇ ਕੋਲ ਅਪਲਾਈ ਕਰ ਸਕਦੇ ਨੇ। ਕਾਰਪੈਂਟਰ ਸਾਡੇ ਕੋਲ ਅਪਲਾਈ ਕਰ ਸਕਦੇ ਨੇ। ਮਤਲਬ ਹਰ ਕੈਟਾਗਰੀ ਦੇ ਲਈ ਸਾਡੇ ਕੋਲ ਆਪਸ਼ਨਸ ਹੈਗੀਆਂ ਨੇ, canada ਲਈ ਵੀ, australia ਲਈ, ਦੋਨੋਂ ਕੰਟਰੀ ਲਈ ਆਪਸ਼ਨ ਹੈਗੀਆਂ ਨੇ। ਇਸ ਕਰਕੇ ਜੇ ਤੁਸੀਂ ਜਦੋਂ ਸਾਡੇ ਕੋਲ ਆਉਂਦੇ ਹੋ, ਉਦੋਂ ਉਸ ਤੋਂ ਪਹਿਲਾਂ ਤੁਹਾਡੇ ਜਿਹੜੇ ਡਾਕੂਮੈਂਟਸ ਆ ਉਹ ਅਸੈਸਮੈਂਟ ਦੇ ਲਈ ਸਾਡੇ ਕੋਲ ਆ ਜਾਣ, ਤਾਂ ਕਿ ਅਸੀਂ ਤੁਹਾਨੂੰ ਜਿਹੜਾ ਕਿ ਤੁਹਾਡੀ ਅਗਲੀ ਪ੍ਰੋਫਾਈਲ ਜਿਹੜੀ ਉਹ ਰੈਡੀ ਰੱਖਿਆ ਹੈ। ਕਿਉਂਕਿ ਫੋਨ ਕਾਲ, ਬਹੁਤ ਸਾਰੀਆਂ ਗੱਲਾਂ ਕਰਨ ਦੇ ਨਾਲ ਨਾ ਤਾਂ PR ਹੋਣੀ ਆ, ਨਾ ਸਾਡੀ ਕਾਉਂਸਲਿੰਗ ਕਰਨ ਨਾਲ ਤੁਹਾਡੀ PR ਹੋਣੀ ਆ। ਹੁਣ ਤਾਂ ਬਿਲਕੁਲ ਹੁਣ ਸਾਰੀਆਂ ਗੌਰਮੈਂਟਸ ਨੇ, ਭਾਵੇਂ ਕੋਈ ਵੀ ਕੰਟਰੀ ਆ, ਪੂਰੇ ਤਰੀਕੇ ਨਾਲ ਟਰਾਂਸਪੇਰੈਂਟ ਕੰਮ ਕਰਦੀਆਂ ਜਾ ਰਹੀਆਂ ਨੇ ਦਿਨ ਡੇ ਬਾਈ ਡੇ। ਇਸ ਮੇਰੇ ਅਕੋਰਡਿੰਗਲੀ ਇਹਦੇ ਵਿੱਚ ਸਾਨੂੰ ਲੱਗਦਾ ਸੀ ਕਿ ਸਕਸੈਸ ਰੇਟ ਘਟੂਗਾ, ਇਹ ਕੰਟਰੀਆਂ ਦਾ ਮਨਸਾ ਕੁਛ ਹੋਰ ਆ, ਬੰਦੇ ਨਹੀਂ ਬੁਲਾਉਣੇ, ਬਲਕਿ ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਕੈਂਡੀਡੇਟ ਸੀਗੇ, ਜਿਨ੍ਹਾਂ ਕੋਲ ਕਲੈਰਿਟੀ ਨਹੀਂ ਹੁੰਦੀ ਸੀ, ਜਿਨ੍ਹਾਂ ਨੂੰ ਕਈ ਵਾਰ ਆਪਾਂ ਇਹ ਕਹਿ ਦਿੰਦੇ ਸੀਗੇ ਬੇਵਕੂਫ ਬਣਾਇਆ ਜਾਂਦਾ ਸੀਗਾ ਜਾਂ ਉਹਨਾਂ ਤੋਂ ਜ਼ਿਆਦਾ ਪੈਸੇ ਲੈ ਲਏ ਜਾਂਦੇ ਸੀ, ਉਹਨਾਂ ਦੇ ਲਈ ਇਹ ਪ੍ਰੋਸੈਸ ਜਿਹੜੇ ਆ ਬਹੁਤ ਈਜ਼ੀ ਕਰ ਰਹੀ ਆ। ਹਰ ਗੌਰਮੈਂਟ ਹਰ ਸਟੂਡੈਂਟਸ ਦੇ ਲਈ ਈਜ਼ੀ ਵੇ ਲੈ ਕੇ ਆ ਰਹੀ ਆ ਕਿ ਤਾਂ ਕਿ ਸਟੂਡੈਂਟ ਨੂੰ ਹਰ ਸਟੈਪ ਦੇ ਉੱਤੇ ਕਲੈਰਿਟੀ ਰਹੇ।